ਗੱਲ ਲਿਓ ਯਾ ਪੀ ਸਿਚੂਨ ਲਾਉਣ ਗਏ ਸੀ ਚੋਨਾ ਲਾਉਂਦੇ ਫਿਰ ਅਸੀਂ ਰੋਟੀ ਖਾਣ ਆਏ ਮੇਰੇ ਨਾਲ ਰੋਟੀ ਖਾਂਦੇ ਆ ਉਹਨੇ ਜ਼ਬਰਦਸਤੀ ਕੀਤੀ ਤੇ ਜਿਹੜਾ ਉਹਦਾ ਚਾਚਾ ਸੀ ਉਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਜਾਨ ਨੂੰ ਮਾਰਨ ਦੀ ਉਹਨੇ ਫਿਰ ਮਾਰਨ ਦੀ ਧਮਕੀ ਦੇ ਕਾਰਨ ਮੈਂ ਫਿਰ ਗਗਨਦੀਪ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਉਹ ਫਿਰ ਇੰਨੀ ਗੱਲ ਕਰਕੇ ਫਿਰ ਉਹ ਜ਼ਬਰਦਸਤੀ ਕਰਕੇ ਚਲੋ ਪਰਦਰਿਆ ਫਿਰ ਮੈਂ ਇੰਨੀ ਆਵਾਜ਼ ਉੱਚੀ ਆਵਾਜ਼ਾਂ ਮੱਕਡੀਆਂ ਇੰਨੀ ਉੱਚੀ ਬੋਲੀ ਫਿਰ ਮੇਰਾ ਪਰਿਵਾਰ ਚਾਚਾ ਜੀ ਉਹਨੇ ਲੱਗ ਗਏ ਉਹਨਾਂ ਨੇ ਫਿਰ ਮੈਨੂੰ ਉਹਨਾਂ ਨੇ ਦੇਖਿਆ ਉਹਨਾਂ ਨੇ ਬਚਾਇਆ ਉਹ ਫਿਰ ਉਹਨਾਂ ਦੇ ਹੱਥ ਵਿੱਚ ਗगन ਦੀ ਭਾਗਿਆ ਸੀ ਗगन ਦੀ ਫਿਰ ਛੁੱਟ ਕੇ ਭਾਗਿਆ ਸੀ ਮਾਮਲਾ ਇਹ ਸੀ ਕਿ ਕੁੜੀ ਦੀਆਂ ਆਵਾਜ਼ਾਂ ਸੁਣੀਆਂ ਸੀ ਲੱਗੇ ਕੰਮ ਕਰ ਰਹੇ ਸੀ ਤੇ ਆਹਨੂੰ ਸ਼ੱਕ ਹੋਇਆ ਕਿ ਇੱਥੇ ਕੋਈ ਹੋ ਰਿਹਾ ਵਾ ਸਾਦਾ ਕੰਮ ਕਰ ਰਹੇ ਸੀ ਅਸੀਂ ਕਿਉਂ ਨਾ ਲਾਰੇ ਸੀ ਇਹ ਪਿੰਡ ਚੱਕ ਡੁਗਰਾ ਨੇ ਜੀ ਉਹ ਆ ਗਈ ਗੱਲ ਉਹ ਸਾਰੀ ਪੂਰੀ ਗੱਲ ਸੀ ਤੇ ਸਾਰਾ ਸੀ ਫਿਰ ਕੁੜੀ ਦੀਆਂ ਆਵਾਜ਼ਾਂ ਸੁਣੀਆਂ ਤੇ ਸਾਰਾ ਇਹ ਦੌੜ ਕੇ ਆਏ ਤੇ ਇੱਕ ਬੰਦਾ ਸਾਨੂੰ ਵੇਖ ਕੇ ਉਥੋਂ ਭੱਡ ਗਿਆ ਮੁੰਡੇ ਦਾ ਚਾਚਾ ਕੁਲਵਿੰਦਰ ਸਿੰਘ ਸਾਨੂੰ ਦਰਬਾਰਾ ਸਿੰਘ ਤੇ ਸਾਰੇ ਗਗਨਦੀਪ ਸਿੰਘ ਨੂੰ ਉਥੋਂ ਫੜ ਲਿਆ ਮੌਕੇ ਤੇ ਆ ਵੜਾ ਦੁਗੜੀ ਦੇ ਵਿੱਚ ਗਗਨਦੀਪ ਸਿੰਘ ਵੀ ਛੁੱਟ ਕੇ ਭੱਡ ਗਿਆ ਉਹ ਕਹਿੰਦਾ ਉਹਦੀਆਂ ਚਪਲਾਂ ਮੋਟਰਸਾਈਕਲ ਉੱਥੇ ਹੀ ਸਰ ਛੱਡ ਕੇ ਤੇ ਭੱਜੀ ਆ ਤੇ ਸਾਨੂੰ ਸਰ ਤੁਸਾਬ ਨੂੰ ਮਿਲਣਾ ਚਾਹੀਦਾ ਵਾ ਮੌਕੇ ਦੇ ਵਿੱਚ ਸਾਡੇ ਵੀ ਛੁੱਟ ਕੇ ਭੱਜ ਗਏ ਆ ਉਹਦੀ ਦੁਕਾਣ ਸਿੱਟੀ ਗਈ ਸਾਰੇ ਹਿੰਦਰੇ ਖਾਸ਼ਾਂ ਦਿੱਤੀਆਂ ਬਹੁਤ ਕੁਝ ਹੋਇਆ ਸਾਡੀ ਗੱਲ ਨਹੀਂ ਸੁਣੀ ਗਈ ਕੋਈ ਜ਼ਬਰਦਸਤ ਨਾ ਕੀਤਾ ਕੁੜੀਆਂ ਤੇ ਹਾਂਜੀ ਹਾਂਜੀ ਕੁੜੀ ਨੇ ਬਹੁਤ ਦਿੱਕਤ ਮਾਰੀ ਸੀ ਜਾ ਕੇ ਵੇਖਿਆ ਫੇਰ ਅਸੀਂ ਪੱਤੇ ਪਵਾਏ ਇਤਰਾਫ ਕੀਤਾ ਤੇ ਆਪਾਂ ਗਗਨਦੀਪ ਸਿੰਘ ਨੂੰ ਫੜ ਲਿਆ ਇਹ ਮੇਰੇ ਬੇਟੀ ਇੱਜਾ ਣਾ ਲਵਨ ਗਈ ਸੀ ਉੱਥੇ ਉਹ ਰੋਟੀ ਖਾਣ ਆਈ ਇੱਥੇ ਦੋ ਜਣੇ ਗਏ ਨੇ ਤੇ ਇਹ ਕਰੇ ਭੱਜ ਗਿਆ ਉਹ ਤੇ ਮੈਨੂੰ ਨਾ ਕਿਰਤੀ ਨਾ ਆਇਆ ਉਹਦਾ ਇਹਦਾ ਚਾਚਾ ਹੀ ਇਹਦਾ ਨਾ ਇੱਥੇ ਭੱਜ ਗਿਆ ਜਗਾਵਾਂ ਦੀ ਉਹ ਮੌਕੇ ਦੇ ਉੱਥੇ ਹੀ ਉਹਨੇ ਉੱਤੇ ਜਾ ਕੇ ਨਾ ਮੌਕੇ ਤੇ ਫੜ ਲਿਆ ਇਨਾ ਫੇਰ ਵੇਖ ਕੇ ਜਰਿਆ ਨਾ ਗਿਆ ਨਾ ਹੱਥ ਨਾ ਆਪਣੀ ਧੀ ਭੈਣ ਹੋਇਆ ਤੇ ਪਿੰਡ ਦਾ ਹੋਵੇ ਤੇ ਇਤਰਾ ਨੇ ਧੱਕੇਸ਼ਾਈ ਟੀ ਨਾ ਕੀਤੀ ਫੇਰ ਆ ਮੂਕੀ ਕੋਹ ਨਾ ਮਾਰਿਆ ਫੇਰ ਉਹ ਛੁੱਟ ਕੇ ਭੱਜੇ ਨਹੀਂ ਸੱਚ ਫੜਿਆ ਗਿਆ ਨਾ ਹੁਣ ਕੀ ਮੰਗ ਕਰਦੇ ਹੁਣ ਅਸੀਂ ਵੀ ਉਹਦੇ ਚ ਫਰਚਾ ਕਰਨਾ ਚਾਹੁੰਦੇ ਆ ਉਹਨਾਂ ਨੇ ਤੁਹਾਡੇ ਨਾਲ ਕੋਈ ਜ਼ਬਰਦਸਤੀ ਕੀਤੀ ਹਾਂਜੀ ਹਾਂਜੀ ਕੀਤੀ ਸੀ ਉਹ ਸਾਡੇ ਦਾਸ ਮਿਲੀ ਆ ਗੋਪਾਲ ਸਾਹਿਬ ਦੇ ਸਾਹਿਬ ਜਿਹੜੇ ਆ ਉਹ ਸਾਡੇ ਉਹ ਉਹਦੇ ਕਰਦੇ ਆ ਲੋ ਘਰ ਵੀ ਉਹਨਾਂ ਜਿਹਾ ਨਹੀਂ ਆਉਂਦਾ ਉਹ ਕੋਈ ਵੀ ਅੰਦਰ ਸੀ ਕੋਈ ਨਹੀਂ ਆਉਂਦਾ ਇਹ ਹੀ ਤਕਰੀਰ ਹੈ। ਜਰੂਰ ਆ ਪਰਚਾ। ਉਹਨਾਂ ਲਈ ਉਹ ਆਪੇ ਸਿਚੋ ਨਾ ਲਾਉਣ ਗਏ ਸੀ। ਸੋਨਾਂ ਨਾਲ ਆ ਕੇ ਫਿਰ ਅਸੀਂ ਰੋਟੀ ਖਾਣ ਆਏ। ਮੇਰੇ ਨਾਲ ਰੋਟੀ ਖਾਂਦੇ ਰਹਾ ਉਹਨੇ ਜ਼ਬਰਦਸਤੀ ਕੀਤੀ ਤੇ ਜਿਹੜਾ ਉਹਦਾ ਚਾਚਾ ਸੀ ਉਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ, ਜਾਨ ਨੂੰ ਮਾਰਨ ਦੀ। ਉਹਨੇ ਫਿਰ ਮਾਰਨ ਦੀ ਧਮਕੀ ਦੇ ਕਾਰਨ ਮੈਂ ਫਿਰ ਗगनदीप ਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਉਹ ਫਿਰ ਇੰਨੀ ਗੱਲ ਕਰਕੇ ਫਿਰ ਉਹ ਜ਼ਬਰਦਸਤੀ ਕਰਕੇ ਚਲੋ ਕਰਦ ਰਿਆ। ਫਿਰ ਮੈਂ ਇੰਨੀ ਆਵਾਜ਼ ਉੱਚੀ ਆਵਾਜ਼ਾਂ ਮੱਕ ਦਿੱਆਂ, ਇੰਨੀ ਉੱਚੀ ਬੋਲੀ। ਫਿਰ ਮੇਰਾ ਪਰਿਵਾਰ ਚਾਚਾ ਜੀ ਉਹਨੇ ਲੱਗ ਗਿਆ। ਉਹਨਾਂ ਨੇ ਫਿਰ ਮੈਨੂੰ ਉਹਨਾਂ ਨੇ ਦੇਖਿਆ ਉਹਨਾਂ ਨੇ ਬਚਾਇਆ ਉਹ ਫਿਰ ਉਹਨਾਂ ਦੇ ਹੱਥ ਵਿੱਚ ਗगन ਦੀ ਭਾਗਿਆ ਸੀ ਗगन ਦੀ ਫਿਰ ਛੁੱਟ ਕੇ ਭਾਗਿਆ ਸੀ ਮਾਮਲਾ ਇਹ ਸੀ ਕਿ ਕੁੜੀ ਦੀਆਂ ਆਵਾਜ਼ਾਂ ਸੁਣੀਆਂ ਸੀ ਲੱਗੇ ਕੰਮ ਕਰ ਰਹੇ ਸੀ ਤੇ ਆਹਨੂੰ ਸ਼ੱਕ ਹੋਇਆ ਕਿ ਇੱਥੇ ਕੋਈ ਹੋ ਰਿਹਾ ਵਾ ਸਾਦਾ ਕੰਮ ਕਰ ਰਹੇ ਸੀ ਅਸੀਂ ਕਿਉਂ ਨਾ ਲਾ ਰਹੇ ਸੀ ਇਹ ਪਿੰਡ ਚੱਕ ਡੁਗਰਾ ਨੇ ਜੀ ਉਹ ਆ ਗਈ ਗੱਲ ਉਹ ਸਾਰੀ ਪੂਰੀ ਗੱਲ ਸੀ ਤੇ ਸਾਰਾ ਅਸੀਂ ਫਿਰ ਕੁੜੀ ਦੀਆਂ ਆਵਾਜ਼ਾਂ ਸੁਣੀਆਂ ਤੇ ਸਾਰਾ ਇਹ ਦੌੜ ਕੇ ਆਏ ਤੇ ਇੱਕ ਬੰਦਾ ਸਾਨੂੰ ਵੇਖ ਕੇ ਉਥੋਂ ਭੱਡ ਗਿਆ ਮੁੰਡੇ ਦਾ ਚਾਚਾ ਕੁਲਵਿੰਦਰ ਸਿੰਘ ਸਾਨੂੰ ਦਲਵਾਰਾ ਸਿੰਘ ਤੇ ਸਾਰੇ ਗਗਨਦੀਪ ਸਿੰਘ ਨੂੰ ਉਥੋਂ ਫੜ ਲਿਆ ਮੌਕੇ ਤੇ ਆ ਬੜਾ ਦੁਬੜੀ ਦੇ ਵਿੱਚ ਗਗਨਦੀਪ ਸਿੰਘ ਵੀ ਛੁੱਟ ਕੇ ਭੱਡ ਗਿਆ ਬਕਾਇਦਾ ਉਹਦੀਆਂ ਚਪਲਾਂ ਮੋਟਰਸਾਈਕਲ ਉੱਥੇ ਹੀ ਸਾਰੇ ਛੁੱਟ ਕੇ ਤੇ ਭੱਜ ਗਿਆ ਤੇ ਸਾਨੂੰ ਸਰ ਇਨਸਾਫ ਮਿਲਣਾ ਚਾਹੀਦਾ ਵਾ ਮੌਕੇ ਦੇ ਵਿੱਚ ਸਾਡੇ ਨੂੰ ਛੁੱਟ ਕੇ ਭੱਡ ਗਏ ਆ ਉਹਦੇ ਵਿੱਚ ਕਾਸੀ ਕੀਤੀ ਗਈ ਸਾਰੇ ਹਿੰਦਰੇ ਖਾਸ਼ਾਂ ਦਿੱਤੀਆਂ ਬਹੁਤ ਕੁਝ ਹੋਇਆ ਸਾਡੀ ਗੱਲ ਨਹੀਂ ਸੁਣੀ ਗਈ ਕੋਈ ਜ਼ਬਰਦਸਤ ਨਾ ਕੀਤਾ ਕੁੜੀਆਂ ਤੇ ਹਾਂਜੀ ਹਾਂਜੀ ਕੁੜੀ ਨੇ ਬਹੁਤ ਦਿੱਕਤ ਮਾਰੀ ਸੀ ਜਾ ਕੇ ਵੇਖਿਆ ਫੇਰ ਅਸੀਂ ਪੱਤੇ ਪਵਾਏ ਇਤਰਾ ਕੁਝ ਕੀਤਾ ਤੇ ਆਪਾਂ ਗਗਨਦੀਪ ਸਿੰਘ ਨੂੰ ਫੜ ਲਿਆ ਇਹ ਮੇਰੇ ਬੇਟੀ ਇਹਦੇ ਚੋਣਾ ਲੰਗ ਗਈ ਸੀ ਉੱਥੇ ਉਹ ਰੋਟੀ ਖਾਣ ਆਈ ਇੱਥੇ ਦੋ ਜਣੇ ਗਏ ਨੇ ਤੇ ਇਹ ਕਰੇ ਭੱਜ ਗਿਆ ਉਹ ਤੇ ਮੈਨੂੰ ਨਾ ਕਿਰਤੀ ਨਾ ਆਇਆ ਉਹਦਾ ਇਹਦਾ ਚਾਚਾ ਹੀ ਇਹਦਾ ਨਾ ਇੱਥੇ ਭੱਜ ਗਿਆ ਇਹ ਗਵਾਂ ਦੀ ਉਹ ਮੌਕੇ ਦੇ ਉੱਥੇ ਹੀ ਉਹਨੇ ਉੱਤੇ ਜਾ ਕੇ ਨਾ ਮੌਕੇ ਤੇ ਫੜ ਲਿਆ ਨਾ ਫੇਰ ਵੇਖ ਕੇ ਜਰਿਆ ਨਾ ਗਿਆ ਨਾ ਹਨਾ ਆਪਣੀ ਧੀ ਭੈਣ ਹੋਇਆ ਤੇ ਪਿੰਡ ਦਾ ਹੋਵੇ ਤੇ ਇਤਰਾ ਨੇ ਧੱਕੇਸ਼ਾਈ ਟੀ ਨਾ ਕੀਤੀ ਫੇਰ ਆ ਮੂਕੀ ਕੋਹ ਨਾ ਮਾਰਿਆ ਫੇਰ ਉਹ ਛੁੱਟ ਕੇ ਭੱਜੇ ਨਹੀਂ ਸੱਚ ਫੜਿਆ ਗਿਆ ਨਾ ਹੁਣ ਕੀ ਮੰਗ ਕਰਦੇ ਹੁਣ ਅਸੀਂ ਵੀ ਉਹਦੇ ਚ ਫਰਚਾ ਕਰਨਾ ਚਾਹੁੰਦੇ ਆ ਉਹਨਾਂ ਨੇ ਤੁਹਾਡੇ ਨਾਲ ਕੋਈ ਜ਼ਬਰਦਸਤੀ ਲਾ ਕੀਤੀ ਹਾਂਜੀ ਹਾਂਜੀ ਕੀਤਾ ਸੀ ਉਹ ਸਾਡੇ ਦਾਸ ਮਿਲੀ ਆ ਗੋਪਾਲ ਸਾਹਿਬ ਦੇ ਸਾਹਿਬ ਜਿਹੜੇ ਆ ਉਹ ਸਾਡੇ ਉਹ ਉਹਦੇ ਕਰਦੇ ਆ ਲੋ ਘਰ ਵੀ ਉਹਨਾਂ ਜਿਹਾ ਨਹੀਂ ਆਉਂਦਾ ਉਹ ਕੋਈ ਵੀ ਅੰਦਰ ਸੀ ਕੋਈ ਨਹੀਂ ਆਉਂਦਾ Jadi tak kena naik. Jadi dia aku paruh